ਸਰਹਿੰਦ ਦੇ ਪਟੇਲ ਨਗਰ ਵਿਖੇ ਸ਼ਰਾਬ ਦਾ ਠੇਕਾ ਖੋਲ੍ਹੇ ਜਾਣ ਦੇ ਵਿਰੋਧ ਵਿੱਚ ਲੋਕਾਂ ਵੱਲੋਂ ਬੀਤੇ ਦਿਨ ਰੋਸ ਪ੍ਰਦਰਸ਼ਨ ਕੀਤਾ ਗਿਆ ਸੀ, ਜਿਸ ਤੋਂ ਬਾਅਦ ਮਾਰਕੀਟ ਕਮੇਟੀ ਸਰਹਿੰਦ ਦੇ ਚੇਅਰਮੈਨ ਗੁਰਵਿੰਦਰ ਸਿੰਘ ਢਿੱਲੋਂ ਮੌਕੇ ਤੇ ਪਹੁੰਚੇ ਅਤੇ ਲੋਕਾਂ ਵੱਲੋਂ ਗੁਰਵਿੰਦਰ ਸਿੰਘ ਢਿੱਲੋਂ ਨੂੰ ਇੱਕ ਮੰਗ ਪੱਤਰ ਦਿੱਤਾ, ਜਿਸ ਵਿੱਚ ਉਹਨਾਂ ਨੇ ਮੰਗ ਕੀਤੀ ਕਿ ਸ਼ਰਾਬ ਦਾ ਠੇਕਾ ਬੰਦ ਕੀਤਾ ਜਾਵੇ। ਜਿਸ ਤੋਂ ਬਾਅਦ ਗੁਰਵਿੰਦਰ ਸਿੰਘ ਢਿੱਲੋਂ ਨੇ ਸ਼ਰਾਬ ਦੇ ਠੇਕੇ ਨੂੰ ਬੰਦ ਕਰਵਾ ਦਿੱਤਾ ਅਤੇ ਕਿਹਾ ਕਿ ਅੱਜ ਤੋਂ ਬਾਅਦ ਇਸ ਥਾਂ ਤੇ ਠੇਕਾ ਨਹੀਂ ਖੁੱਲ੍ਹੇਗਾ।
ਤੇ ਅੱਜ ਦਾ ਜਿਹੜਾ ਮੈਟਰ ਸੀਗਾ ਜੀ, ਪਟੇਲ ਨਗਰ ਵਾਰਡ ਨੰਬਰ ਅਠਾਰਾਂ ਸਰਹਿੰਦ ਦੇ ਇਲਾਕੇ ਦੇ ਵਿੱਚ ਨੇੜੇ ਅ, ਜਿਹੜਾ ਹੈ ਗੋਡਾਊਨ ਸੀਗੀ ਐਫਸੀਆਈ ਦੇ। ਇੱਥੇ ਇੱਕ ਕੱਲ੍ਹ ਸ਼ਾਮ ਨੂੰ ਪਤਾ ਲੱਗਿਆ ਸੀ ਕਿ ਅ, ਠੇਕੇਦਾਰਾਂ ਨੇ ਸ਼ਰਾਬ ਰੱਖੀ ਹੈ ਇੱਕ ਦੁਕਾਨ ਦੇ ਵਿੱਚ ਲਿਆ ਕੇ, ਇੱਥੇ ਠੇਕਾ ਖੋਲ੍ਹਣ ਦੀ ਤਿਆਰੀ 'ਚ ਨੇ। ਤੇ ਕੱਲ੍ਹ ਸ਼ਾਮ ਨੂੰ ਹੀ ਮੈਨੂੰ ਇਹਨਾਂ ਸਾਰੇ ਅ, ਜਿੰਨੇ ਇਲਾਕਾ ਨਿਵਾਸੀ ਨੇ, ਭੈਣਾਂ ਭਰਾਵਾਂ ਦਾ ਸਾਰਿਆਂ ਦਾ ਫੋਨ ਵੀ ਆਇਆ ਤੇ ਮੈਨੂੰ ਮਿਲੇ ਵੀ, ਤੇ ਉਹਨਾਂ ਨੂੰ ਮੈਂ ਰਾਤ ਹੀ ਅਸ਼ੋਰੈਂਸ ਦਿੱਤੀ ਸੀ ਵੀ ਠੇਕਾ ਜਿਹੜਾ ਉਹ ਇਸ ਇਲਾਕੇ ਦੇ ਵਿੱਚ ਨਹੀਂ ਖੁੱਲੂਗਾ, ਕਿਉਂਕਿ ਠੇਕਾ ਖੋਲ੍ਹਣ ਤੋਂ ਪਹਿਲਾਂ ਇਲਾਕੇ ਦੇ ਐਮਸੀ ਦੀ ਕੰਸੈਂਟ ਲੈਣੀ ਜ਼ਰੂਰੀ ਹੈ। ਅ, ਜੇ ਪਿੰਡ ਦੇ ਵਿੱਚ ਹੋਵੇ ਤਾਂ ਸਰਪੰਚ ਦੀ ਕੰਸੈਂਟ ਲੈਣੀ ਜ਼ਰੂਰੀ ਹੈ। ਇਹ ਦੋਵੇਂ ਜ਼ਰੂਰੀ ਅ, ਨਹੀਂ ਇਹਨਾਂ ਨੇ ਸਮਝਿਆ ਤੇ ਆਪਣੀ ਮਰਜ਼ੀ ਨਾਲ ਇੱਥੇ ਠੇਕਾ ਖੋਲ੍ਹਣ ਦੀ ਕੋਸ਼ਿਸ਼ ਕੀਤੀ ਸੀ। ਹਾਇਰ ਅਥਾਰਟੀ ਨਾਲ ਮੈਂ ਰਾਤ ਹੀ ਗੱਲ ਕੀਤੀ, ਸਵੇਰੇ ਫੇਰ ਕੀਤੀ ਤੇ ਠੇਕਾ ਜਿਹੜਾ ਅਸੀਂ ਜਿੰਦਾ ਲਵਾਤਾ, ਤੁਹਾਡੇ ਸਾਹਮਣੇ ਹੀ ਹੈ। ਇਹ ਠੇਕਾ ਨਹੀਂ ਖੁੱਲੂਗਾ। ਠੇਕਾ ਕਿਸੇ ਵੀ ਆਬਾਦੀ ਏਰੀਆ ਦੇ ਵਿੱਚ ਜਿਹੜਾ ਹੈ ਉਹ ਪੰਜਾਬ ਸਰਕਾਰ ਨਹੀਂ ਚੱਲਣ ਦਊਗੀ। ਪੰਜਾਬ ਸਰਕਾਰ ਅ, ਜਿਹੜਾ ਹੈ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾ ਰਹੇ ਆ ਤੇ ਇਹ ਨਸ਼ਾ ਲਿਆ ਕੇ ਮੁਹੱਲਿਆਂ ਦੇ ਵਿੱਚ ਵੇਚਣ ਦੀ ਕੋਸ਼ਿਸ਼ ਕਰਦੇ ਨੇ। ਉਹ ਠੇਕੇਦਾਰ ਦਾ ਵੀ ਅਸੀਂ ਪੂਰੀ ਤਰ੍ਹਾਂ ਤਸੱਲੀ ਕਰਾਂਗੇ, ਇਨਕੁਆਇਰੀ ਕਰਾਵਾਂਗੇ ਕਿ ਇੱਥੇ ਕਿਸ ਤਰ੍ਹਾਂ ਉਹਨੇ ਆਪਣੀ ਮਰਜ਼ੀ ਦੇ ਨਾਲ ਠੇਕਾ ਖੋਲ੍ਹਣ ਦੀ ਕੋਸ਼ਿਸ਼ ਕੀਤੀ ਹੈ, ਕਿਉਂ ਇਲਾਕੇ ਦੇ ਵਿੱਚੋਂ ਅਹ, ਕਾਉਂਸਲਰ ਨੂੰ ਜਾਂ ਇਲਾਕੇ ਦੇ ਲੋਕਾਂ ਨੂੰ ਭਰੋਸੇ ਦੇ ਵਿੱਚ ਨਹੀਂ ਲਿਆ। ਅੱਜ ਤੁਸੀਂ ਸਾਰੇ ਆਏ ਹੋ ਤੇ ਤੁਹਾਡੇ ਸਾਹਮਣੇ ਹੈ, ਠੇਕਾ ਅਸੀਂ ਬੰਦ ਕਰਵਾਤਾ। ਸਾਡੇ ਇਲਾਕੇ ਦੀਆਂ ਬੀਬੀਆਂ, ਭੈਣਾਂ, ਸਾਰੇ ਇਲਾਕੇ ਦੇ ਸਾਡੇ ਮੁਅੱਜ਼ਜ਼ ਸੱਜਣ ਜਿੰਨੇ ਵੀ ਨੇ ਉਹ ਸਾਰੇ ਆਏ ਨੇ। ਸਾਡੇ ਵਾਰਡ ਇੰਚਾਰਜ ਸੁਖਵਿੰਦਰ ਕੌਰ ਨੇ, ਮੇਰੇ ਨਾਲ ਅ, ਉੱਪਲ ਸਾਹਿਬ ਖੜੇ ਨੇ, ਇਹ ਸਾਰੇ ਸਾਡੇ ਇਲਾਕੇ ਦੇ ਨਾਲ ਐਸਡੀਓ ਸਾਹਿਬ ਖੜੇ ਨੇ, ਭਗਤ ਜੀ ਖੜੇ ਨੇ ਪਿੱਛੇ, ਅ, ਕੌਲੜਾ ਅ, ਕਾਉਂਸਲਰ ਵੀ ਖੜੇ ਨੇ ਕਾਲੜਾ ਜੀ, ਤੇ ਸਾਡੇ ਸਾਬਕਾ ਕਾਉਂਸਲਰ ਪ੍ਰਿੰਸ, ਇਹ ਸਾਰੇ ਇੱਧਰ ਮਨਜੀਤ ਸ਼ਰਮਾ ਜੀ ਸਾਬਕਾ ਕਾਉਂਸਲਰ ਨੇ, ਸਾਰੇ ਇਕੱਠੇ ਹੋ ਕੇ ਆਏ ਆ ਅਸੀਂ। ਅ, ਲੋਕਾਂ ਨੂੰ ਇੰਸ਼ੋਰੈਂਸ ਦਿੱਤਾ ਹੈ ਤੇ ਮੇਰੇ ਵੱਲੋਂ ਇਹ ਤਸੱਲੀ ਹੈ ਜੀ, ਠੇਕਾ ਇੱਕ ਵੀ ਜਿਹੜੀ ਹੈ ਬੋਤਲ ਉਹ ਸੇਲ ਨਹੀਂ ਇੱਥੋਂ ਹੋਊਗੀ। ਬਿਲਕੁਲ ਇਹਨੂੰ ਅੱਜ ਜਿੰਦਾ ਲਾਤਾ, ਇਹ ਖੁੱਲੂਗਾ ਨਹੀਂ। ਬਹੁਤ ਬਹੁਤ ਧੰਨਵਾਦ ਜੀ।
ਰਹਿਣ ਵਾਲੇ ਆ। ਮੇਰਾ ਨਾਮ ਦਲਜੀਤ ਕੌਰ ਹੈ। ਮੈਂ ਉਰੇ ਆਪਣਾ ਟਿਊਸ਼ਨ ਸੈਂਟਰ ਚਲਾਉਂਦੀ ਹਾਂ। ਸਾਨੂੰ ਇੱਥੇ ਬਿਲਕੁਲ ਇਤਰਾਜ਼ ਸੀ ਵੀ ਉਰੇ ਠੇਕਾ ਖੋਲ੍ਹਿਆ ਜਾਵੇ। ਇਹਦੇ ਰੀਜ਼ਨਸ ਇਹ ਸੀ ਵੀ ਸਭ ਤੋਂ ਪਹਿਲੇ ਤਾਂ ਇਹ ਬੱਸ ਸਟਾਪ ਹੈ। ਉਰੇ ਸਵੇਰੇ ਲੇਡੀਜ਼ ਆਪਣਾ ਆਉਂਦੀਆਂ, ਬੱਚਿਆਂ ਨੂੰ ਛੋੜਨ ਆਉਂਦੀਆਂ। ਕੋਈ ਛੇ ਵਜੇ ਦੀ ਬੱਸ ਹੈ, ਕੋਈ ਸੱਤ ਵਜੇ ਦੀ ਬੱਸ ਹੈ, ਕਾਲਜ ਦੀਆਂ ਬੱਸਾਂ ਵੀ ਆਉਂਦੀਆਂ ਹੈਗੀਆਂ। ਤੇ ਦੇਖੋ, ਜੇ ਉਰੇ ਠੇਕਾ ਖੁੱਲ੍ਹ ਜਾਂਦਾ ਹੈਗਾ ਤਾਂ ਲੇਡੀਜ਼ ਨੂੰ ਤਾਂ ਬਹੁਤ ਪ੍ਰੋਬਲਮ ਹੈ, ਕਿਵੇਂ ਬਾਹਰ ਨਿਕਲਣਗੀਆਂ? ਰਾਤ ਵੇਲੇ ਅਸੀਂ ਉਰੇ ਸੈਰ ਕਰਨ ਨਿਕਲਦੇ ਆ, ਬੇਖੌਫ ਆਉਂਦੇ ਆ, ਕੋਈ ਸਾਨੂੰ ਚੱਕਰ ਨਹੀਂ ਹੈ। ਜ਼ਰੂਰੀ ਨਹੀਂ ਵੀ ਸਾਡੇ ਨਾਲ ਸਾਡੇ ਹਸਬੈਂਡ ਵੀ ਹੁੰਦੇ ਆ। ਅਸੀਂ ਆਰਾਮ ਨਾਲ ਆਉਂਦੇ ਆ। ਉਰੇ ਤਾਂ ਅੱਜ ਠੇ- ਠੇਕਾ ਖੁੱਲ੍ਹ ਗਿਆ, ਕੱਲ੍ਹ ਹਾਤਾ ਖੁੱਲ੍ਹ ਜਾਏਗਾ, ਫਿਰ ਚਿਕਨ ਸੈਂਟਰ ਖੁੱਲ੍ਹ ਜਾਏਗਾ। ਸਾਡੇ ਤਾਂ ਮੁਹੱਲੇ ਵਿੱਚ ਜਨਾਨੀਆਂ ਦਾ ਨਿਕਲਣਾ ਹੀ ਬੰਦ ਹੋ ਜਾਏਗਾ।
ਨਾਲੇ ਸਭ ਤੋਂ ਵੱਡੀ ਗੱਲ ਹੈ, ਰੈਜ਼ੀਡੈਂਸ਼ੀਅਲ ਏਰੀਆ ਵਿੱਚ ਇਹ ਚੀਜ਼ਾਂ ਹੋਣੀਆਂ ਹੀ ਨਹੀਂ ਚਾਹੀਦੀਆਂ। ਅਸੀਂ ਕਹਿੰਦੇ ਹਾਂ ਜੀ ਨਸ਼ਾ ਮੁਕਤ ਬਣਾਓ ਪੰਜਾਬ। ਨਸ਼ਾ ਤੁਸੀਂ ਤਾਂ ਬਿਲਕੁਲ ਸਾਡੇ ਮਹੱਲੇ ਚ ਲਿਆ, ਜਿਹੜੇ ਬੱਚੇ ਸਾਡੇ ਪਿੱਛੇ ਹੈ ਉਹ ਵੀ ਦੇਖਣਗੇ, ਅਟਰੈਕਟਿਵ ਹੋਣਗੇ, ਉਹ ਕਹਿਣਗੇ ਵੀ what is this, ਅਸੀਂ ਵੀ ਇੱਕ ਵਾਰੀ ਤਾਂ ਜ਼ਰੂਰ ਜਾਈਏ, ਭਾਵੇਂ ਘਰਦਿਆਂ ਤੋਂ ਚੋਰੀ ਜਾਈਏ। ਤਾਂ ਅਸੀਂ ਇਹੀ ਕਰਾਂਗੇ, ਸਾਡੇ ਸਾਰੇ ਮਹੱਲੇ ਵਾਲਾ ਤੁਹਾਨੂੰ ਬਹੁਤ ਹੱਥ ਜੋੜ ਕੇ ਬੇਨਤੀ ਹੈ ਵੀ ਉਰੇ ਇਸ ਏਰੀਆ ਦੇ ਵਿੱਚ ਇਹ ਚੀਜ਼ ਬਿਲਕੁਲ ਨਹੀਂ ਹੋਣੀ ਚਾਹੀਦੀ। ਬਾਕੀ ਧੰਨਵਾਦ ਤੁਹਾਡਾ ਬਹੁਤ ਬਹੁਤ।
प्रॉपर्टी बेचने और खरीदने के लिए संपर्क करें फेयर डील प्रॉपर्टीज।